ਫਤਿਹਗੜ ਚੂੜੀਆਂ 'ਚ ਧੂਮ-ਧਾਮ ਨਾਲ ਮਨਾਇਆ ਗਿਆ ਗਣਤੰਤਰ ਦਿਵਸ। SDM ਮੈਡਮ ਵੀਰਪਾਲ ਕੌਰ ਨੇ ਲਹਿਰਾਇਆ ਝੰਡਾ। DSP ਵਿਪਨ ਕੁਮਾਰ ਸ਼ਰਮਾ ਨੇ ਵਿਸ਼ੇਸ਼ ਤੌਰ ਤੇ ਕੀਤੀ ਸ਼ਿਰਕਤ। ਸਕੂਲੀ ਬੱਚਿਆਂ ਨੇ ਪੇਸ਼ ਕੀਤਾ ਰੰਗਾਰੰਗ ਪ੍ਰੋਗਰਾਮ। ਨਾਮਵਰ ਸ਼ਖਸੀਅਤਾਂ ਨੂੰ ਕੀਤਾ ਗਿਆ ਸਨਮਾਨਿਤ। ਸਕੂਲੀ ਬੱਚੇ ਵੀ ਹੋਏ ਸਨਮਾਨਿਤ। ਫਤਿਹਗੜ ਚੂੜੀਆਂ ਦਾਣਾ ਮੰਡੀ ਵਿਖੇ ਸਰਕਾਰੀ ਤੌਰ ਤੇ 76ਵਾਂ ਗਣਤੰਤਰ ਦਿਵਸ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਫਤਿਹਗੜ ਚੂੜੀਆਂ ਸਬ ਡਿਵੀਜ਼ਨ ਦੀ SDM ਮੈਡਮ ਵੀਰਪਾਲ ਕੌਰ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ ਅਤੇ ਉਹਨਾਂ ਵੱਲੋਂ ਕੌਮੀ ਝੰਡਾ ਲਹਿਰਾਇਆ ਗਿਆ। ਇਸ ਮੌਕੇ ਪੁਲਿਸ ਵੱਲੋਂ ਪਰੇਡ ਵੀ ਕੀਤੀ ਗਈ ਤੇ ਸਕੂਲੀ ਬੱਚਿਆਂ ਵੱਲੋਂ ਸ਼ਾਨਦਾਰ ਬੈਂਡ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ DSP ਵਿਪਨ ਕੁਮਾਰ ਸ਼ਰਮਾ ਨੇ ਵੀ ਸ਼ਿਰਕਤ ਕੀਤੀ। DSP ਤੋਂ ਇਲਾਵਾ SHO Kirandeep Singh ਅਤੇ ਗੁਰਮਿੰਦਰ ਸਿੰਘ ਢਿੱਲੋਂ ਵੀ ਰਹੇ ਮੌਜੂਦ। ਕਰਵਾਏ ਗਏ ਸਰਕਾਰੀ ਪ੍ਰੋਗਰਾਮ ਵਿੱਚ ਸਕੂਲੀ ਬੱਚਿਆਂ ਵੱਲੋਂ ਸ਼ਾਨਦਾਰ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ ਤੇ ਦੇਸ਼ ਭਗਤੀ ਦੇ ਗੀਤ ਗਾਏ ਤੇ ਗਿੱਧਾ ਅਤੇ ਭੰਗੜਾ ਵੀ ਪਾਇਆ ਗਿਆ। ਇਸ ਮੌਕੇ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਅਧਿਕਾਰੀ ਅਤੇ ਮੁਲਾਜ਼ਮ ਵੀ ਪਹੁੰਚੇ ਹੋਏ ਸਨ। ਮੰਚ ਦਾ ਸੰਚਾਲਨ ਲੈਕਚਰਰ ਨਰੇਸ਼ ਸੋਢੀ ਵੱਲੋਂ ਕੀਤਾ ਗਿਆ। ਸਮਾਗਮ 'ਚ ਪੇਸ਼ ਕੀਤੇ ਗਏ ਸ਼ਾਨਦਾਰ ਰੰਗਾਰੰਗ ਪ੍ਰੋਗਰਾਮ ਦੇ ਬਦਲੇ ਸਕੂਲੀ ਬੱਚਿਆਂ ਨੂੰ ਮੈਡਮ ਵੀਰਪਾਲ ਕੌਰ ਅਤੇ DSP ਵਿਪਨ ਕੁਮਾਰ ਸ਼ਰਮਾ ਨੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੀਆਂ ਨਾਮਵਰ ਵੱਖ-ਵੱਖ ਵਿਭਾਗਾਂ ਦੇ ਮੁਖੀਆਂ ਅਤੇ ਅਧਿਕਾਰੀ ਅਤੇ ਮੁਲਾਜ਼ਮਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਹਨਾਂ ਤੋਂ ਇਲਾਵਾ ਫਰੀਡਮ ਫਾਈਟਰਾਂ ਦੇ ਪਰਿਵਾਰਾਂ ਨੂੰ ਵੀ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਵਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ।
ਮੇਰੇ ਪਿਆਰੇ ਇਲਾਕਾ ਵਾਸੀਓ, ਅੱਜ ਅਸੀਂ ਦੇਸ਼ ਦਾ 76ਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ ਅਤੇ ਇਸ ਮੌਕੇ ਤੇ ਮੈਂ ਆਪ ਸਭ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦੀ ਹਾਂ। ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ। ਸਾਡੇ ਗੁਰੂ ਸਾਹਿਬਾਨਾਂ ਨੇ ਜਿੱਥੇ ਸਾਨੂੰ ਵਿਦੇਸ਼ੀ ਜਰਵਾਣਿਆਂ ਦੇ ਵਿਰੁੱਧ ਸੁਚੇਤ ਕੀਤਾ ਸੀ, ਉੱਥੇ ਹੀ ਉਹਨਾਂ ਨੇ ਸਾਨੂੰ ਸਮੁੱਚੀ ਮਨੁੱਖਤਾ ਵਿੱਚ ਅਮਨ, ਸ਼ਾਂਤੀ, ਸਦਭਾਵਨਾ ਅਤੇ ਬਰਾਬਰੀ ਦਾ ਸੰਦੇਸ਼ ਵੀ ਦਿੱਤਾ ਸੀ।
ਔਰ ਉਸ ਸੰਵਿਧਾਨ ਦੀ ਸਥਾਪਨਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ 2 ਸਾਲ 11 ਮਹੀਨੇ 18 ਦਿਨ ਦੇ ਵਿੱਚ ਉਸ ਸੰਵਿਧਾਨ ਦੀ ਸੰਰਚਨਾ ਕੀਤੀ ਔਰ ਅੱਜ ਦੇ ਦਿਨ 26 ਜਨਵਰੀ 1950 ਨੂੰ ਇਹ ਸੰਵਿਧਾਨ ਲਾਗੂ ਕੀਤਾ ਗਿਆ।
ਐਂਡ ਮੋਟੀਵੇਟਡ ਯੂਥ ਪੈਦਾ ਕਰਨ ਲਈ ਤੇ ਗੁਜਰਾਤ ਸਿੰਘ ਦੀ ਅਗਵਾਈ ਹੇਠ ਐਨਸੀਸੀ ਦੇ ਕੈਡੇਟ ਸਭ ਤੋਂ ਪਹਿਲਾਂ ਝੰਡੇ ਨੂੰ ਸਲਾਮੀ ਦੇਣਗੇ। ਉਸ ਤੋਂ ਪਿੱਛੇ ਸਰਕਾਰੀ ਸੀਨੀਅਰ
ਬੈਂਡ ਟੀਮ ਰਾਸ਼ਟਰੀ ਝੰਡੇ ਨੂੰ ਸਲਾਮੀ ਦੇ ਰਹੀ ਔਰ ਉਸ ਤੋਂ ਬਾਅਦ ਚੰਦ ਮਿੰਟਾਂ ਲਈ ਪਰਫਾਰਮੈਂਸ ਕਰਨਗੀਆਂ। ਉਸ ਤੋਂ
कोर्ट ने तुम्हें और तुम्हारे साथियों को फांसी की सजा सुनाई है।
ये तो बड़ी खुशी की बात है।
What? तुम्हें फांसी की सजा सुनाई है और तुम खुश हो रहे हो? अभी तुम्हारी एज ही क्या है? इस एज में तो आदमी नए ड्रीम डिजाइन करता है, उन ड्रीम को पूरा करने का ट्राई करता है।
ये जलियांवाले बाग की मिट्टी है जिसमें मेरे देशवासियों का लहू मिला है। इसे मैं हमेशा अपने साथ रखता हूँ ताकि ये मेरे सपने, मेरे मकसद और मेरे वजूद की याद दिलाती रहे।
बस एक बार हमारी गवर्नमेंट को अपॉलोजी लेटर लिख के दे दो, मैं पूरी कोशिश। Your last wish? कोई अंतिम इच्छा है तुम्हारी?
कुछ है आसमां, हम अभी से क्या बताएं क्या हमारे दिल में है।
ऐ मेरे वतन के लोग। भाग्य विधाता। पंजाब सिंध गुजरात मराठा द्राविड़ उत्कल बंग, विंध्य हिमाचल यमुना गंगा, उछल जलधि तरंग। तव शुभ नामे जागे, तव शुभ आशीष मागे, गाहे तव जय गाथा। जन गण मंगलदायक, भारत भाग्य विधाता, जय हे।
ਅੱਜ ਪੂਰੇ ਦੇਸ਼ ਵਿੱਚ 76ਵਾਂ ਗਣਤੰਤਰ ਦਿਵਸ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦੇ ਤਹਿਤ ਹੀ ਫਤਿਹਗੜ ਚੂੜੀਆਂ ਦਾਣਾ ਮੰਡੀ ਵਿਖੇ ਵੀ ਸਰਕਾਰੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ SDM ਮੈਡਮ ਮੁੱਖ ਮਹਿਮਾਨ ਵਜੋਂ ਪਹੁੰਚੇ। ਇਸ ਤੋਂ ਇਲਾਵਾ DSP ਫਤਿਹਗੜ ਚੂੜੀਆਂ ਵਿਪਨ ਕੁਮਾਰ ਵੀ ਵਿਸ਼ੇਸ਼ ਤੌਰ ਤੇ ਐਜ਼ ਏ ਚੀਫ ਗੈਸਟ ਪਹੁੰਚੇ ਅਤੇ ਇਸ ਮੌਕੇ ਵੱਖ-ਵੱਖ ਸਕੂਲੀ ਬੱਚਿਆਂ ਵੱਲੋਂ ਸ਼ਾਨਦਾਰ ਦੇਸ਼ ਭਗਤੀ ਤੇ ਪ੍ਰੋਗਰਾਮ ਪੇਸ਼ ਕੀਤੇ ਗਏ, ਜਿਸ ਨੂੰ ਲੈ ਕੇ ਦਰਸ਼ਕਾਂ ਵੱਲੋਂ ਵਾਹ-ਵਾਹ ਵੀ ਕੀਤੀ ਗਈ। ਅਤੇ ਇਸ ਮੌਕੇ ਮੈਡਮ ਵੀਰਪਾਲ ਕੌਰ ਅਤੇ DSP Vipan Kumar Sharma ਨੇ ਪੂਰੇ ਦੇਸ਼ ਵਾਸੀਆਂ ਨੂੰ 76ਵੇਂ ਗਣਤੰਤਰ ਦਿਵਸ ਤੇ ਮੁਬਾਰਕਾਂ ਵੀ ਦਿੱਤੀਆਂ। ਵਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ। ਸਰਕਾਰੀ ਸਮਾਗਮ ਸੀ ਫਤਿਹਗੜ੍ਹ ਚੂੜੀਆਂ ਗਣਤੰਤਰ ਦਿਵਸ ਤੇ, ਕਿਸ ਤਰ੍ਹਾਂ ਦੇਖਦੇ ਹੋ?
ਜੀ, ਮੈਂ ਬਸ ਇੱਕੋ ਹੀ ਮੈਸੇਜ ਦੇਣਾ ਚਾਹਾਂਗੀ ਕਿ ਮੈਂ ਆਪ ਸਭ ਨੂੰ ਗਣਤੰਤਰ ਦਿਵਸ ਦੀ ਬਹੁਤ-ਬਹੁਤ ਵਧਾਈ ਦਿੰਦੀ ਹਾਂ ਅਤੇ ਉਮੀਦ ਕਰਦੀ ਹਾਂ ਕਿ ਇਸੇ ਤਰ੍ਹਾਂ ਅਸੀਂ ਹਰ ਖੇਤਰ ਵਿੱਚ ਤਰੱਕੀ ਕਰਦੇ ਰਹੀਏ ਤੇ ਤੁਹਾਡਾ ਭਵਿੱਖ ਬਹੁਤ ਉਜਵਲਾ ਹੋਵੇ। Thank you very much.
ਮੈਂ ਅੱਜ ਦੇ ਦਿਨ ਤੇ ਸਾਰੇ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਕਿ ਅੱਜ ਦੇ ਦਿਨ ਤੇ ਸਾਡਾ ਜਿਹੜਾ ਸੰਵਿਧਾਨ ਹੈ, ਉਹ ਲਾਗੂ ਹੋਇਆ ਸੀ ਔਰ ਮੈਂ ਇਸ ਖੁਸ਼ੀ ਦੇ ਵਿੱਚ ਇਹ ਜਿਹੜਾ ਪ੍ਰੋਗਰਾਮ SDM ਸਾਹਿਬ ਨੇ ਰੱਖਿਆ ਸੀ, ਬਹੁਤ ਵਧੀਆ ਪ੍ਰੋਗਰਾਮ ਹੈ। Thank you.
Sir, sub division ਫਤਿਹਗੜ੍ਹ ਚੂੜੀਆਂ ਦੇ ਲੋਕਾਂ ਲਈ ਮੈਸੇਜ ਜੀ।
ਸਬ ਡਿਵੀਜ਼ਨ ਦਾ ਫਤਿਹਗੜ੍ਹ ਚੂੜੀਆਂ ਦੇ ਲੋਕਾਂ ਨੂੰ ਮੈਂ ਇਹੀ ਵਿਸ਼ਵਾਸ ਦੇਣਾ ਚਾਹੁੰਦਾ ਕਿ ਉਹ ਆਪਣਾ ਜੀਵਨ ਸੁਰੱਖਿਅਤ ਢੰਗ ਨਾਲ ਬਤੀਤ ਕਰਨ। ਅਸੀਂ ਉਹਨਾਂ ਦੀ ਜਾਨ ਮਾਲ ਦੀ ਰਾਖੀ ਲਈ ਹੈਗੇ ਹਾਂ ਔਰ ਜੋ ਲੋਕ ਐਂਟੀ ਸੋਸ਼ਲ ਐਲੀਮੈਂਟਸ ਜਿਹੜੇ ਨਸ਼ੇ ਦੇ ਕਾਰੋਬਾਰ 'ਚ ਲੱਗੇ ਹੋਏ ਨੇ, ਉਹਨਾਂ ਨੂੰ ਮੇਰੀ ਵਾਰਨਿੰਗ ਹੈ ਕਿ ਉਹ ਹੁਣ ਇੱਥੇ ਫਤਿਹਗੜ੍ਹ ਚੂੜੀਆਂ 'ਚ ਕੰਮ ਨਹੀਂ ਕਰ ਸਕਣਗੇ। ਅਸੀਂ ਉਹਨਾਂ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਜਿਹੜੀ ਛੇੜੀ ਹੋਈ ਹੈ।
ਮੈਂ ਅਨੀਤਾ ਅਰੋੜਾ, ਪ੍ਰਿੰਸੀਪਲ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਚੂੜੀਆਂ, ਸਮੂਹ ਦੇਸ਼ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਅੱਜ ਦੇ ਮੁਬਾਰਕ ਦਿਨ ਗਣਤੰਤਰ ਦਿਵਸ ਦੀ ਲੱਖ ਲੱਖ ਮੁਬਾਰਕਬਾਦ ਦਿੰਦੀ ਹਾਂ। ਅੱਜ ਦਾ ਦਿਨ ਸਾਡੇ ਆਜ਼ਾਦ ਭਾਰਤ ਦੇ ਆਤਮ ਸਨਮਾਨ ਅਤੇ ਪਹਿਚਾਨ ਦਾ ਪ੍ਰਤੀਕ ਹੈ। ਅੱਜ ਦੇ ਦਿਨ ਸਾਡੇ ਭਾਰਤ ਨੇ ਇੱਕ ਨਵਾਂ ਇਤਿਹਾਸ ਰਚਿਆ ਸੀ। ਜਿਸ ਵਕਤ ਸਾਡਾ ਸੰਵਿਧਾਨ ਬਣਿਆ, ਉਸ ਵਕਤ ਸਾਰੀ ਦੁਨੀਆ ਇਹ ਦੇਖ ਰਹੀ ਸੀ ਕਿ ਇੱਕ ਐਸਾ ਦੇਸ਼ ਜੋ ਸਦੀਆਂ ਤੱਕ ਗੁਲਾਮੀ ਦੀਆਂ ਜੰਜੀਰਾਂ 'ਚ ਜਕੜਿਆ ਰਿਹਾ ਹੋਵੇ, ਕਿਸ ਤਰ੍ਹਾਂ ਆਪਣੇ ਪੈਰਾਂ ਤੇ ਖੜਾ ਹੋਵੇਗਾ। ਨਮਨ ਕਰਦੇ ਹਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਅੰਬੇਦਕਰ ਤੇ ਉਹਨਾਂ ਦੀ ਟੀਮ ਨੂੰ, ਜਿਨ੍ਹਾਂ ਨੇ ਸਾਡੇ ਸੰਵਿਧਾਨ ਨੂੰ ਤਿਆਰ ਕੀਤਾ। ਸਾਡਾ ਤਿਰੰਗਾ ਸਿਰਫ ਇੱਕ ਝੰਡਾ ਹੀ ਨਹੀਂ ਹੈ, ਇਹ ਉਹਨਾਂ ਲੱਖਾਂ ਲੋਕਾਂ ਦੀਆਂ ਕੁਰਬਾਨੀਆਂ ਦਾ ਪ੍ਰਤੀਕ ਹੈ ਜਿਨ੍ਹਾਂ ਨੇ ਸਾਡੇ ਦੇਸ਼ ਲਈ ਸੰਘਰਸ਼ ਕੀਤਾ। ਸਾਡਾ ਫਰਜ਼ ਬਣਦਾ ਹੈ ਕਿ ਆਓ ਅਸੀਂ ਸਾਰੇ ਉਹਨਾਂ ਸਾਰਿਆਂ ਨੂੰ ਨਮਨ ਕਰੀਏ ਅਤੇ ਇੱਕ ਐਸੇ ਭਾਰਤ ਨੂੰ ਬਣਾਈਏ, ਐਸੇ ਭਾਰਤ ਨੂੰ ਬਣਾਉਣ ਦੇ ਵਿੱਚ ਯੋਗਦਾਨ ਦਈਏ ਜੋ ਬਰਾਬਰੀ, ਨਿਆਂ ਅਤੇ ਆਜ਼ਾਦੀ ਦਾ ਪ੍ਰਤੀਕ ਹੋਵੇ। ਇਹੀ ਕਹਿਣਾ ਚਾਹਾਂਗੀ, अनेकता में एकता ही हमारी शान है, इसीलिए तो मेरा भारत महान है, इसीलिए तो मेरा भारत महान है। ਜੈ ਹਿੰਦ, ਜੈ ਭਾਰਤ।
26 ਜਨਵਰੀ ਦੀਆਂ ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ। ਸੋ ਅੱਜ ਦੇ ਜਿਹੜੇ ਸਾਡੇ ਸ਼ਹੀਦਾਂ ਦੀ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ। ਅਸੀਂ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਅਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਾਂਗੇ। ਅੱਜ ਅਸੀਂ 26 ਜਨਵਰੀ ਦੇ ਮੌਕੇ ਤੇ ਆਪਣਾ ਇੱਕ ਸ਼ੋਅ, ਜਿਹਨੂੰ ਅਸੀਂ ਰੰਗਲਾ ਪੰਜਾਬ ਦੇ ਨਾਮ ਨਾਲ ਜਾਣਿਆ ਹੈ, ਉਸ ਦੇ ਉੱਤੇ ਕੋਰੀਓਗ੍ਰਾਫੀ ਕੀਤੀ ਹੈ ਤੇ ਸਾਨੂੰ ਇਸ ਦਾ ਬਹੁਤ ਕਰਨ ਦਾ ਮਜ਼ਾ ਆਇਆ, ਕਿਉਂਕਿ ਸਾਡੇ ਸ਼ਹੀਦਾਂ ਨੇ ਸਾਡੇ ਲਈ ਸ਼ਹੀਦੀਆਂ ਦਿੱਤੀਆਂ। ਸੋ ਇਸ ਲਈ ਤੁਹਾਨੂੰ ਸਾਰਿਆਂ ਨੂੰ ਰਿਪਬਲਿਕ ਡੇ ਦੀਆਂ ਲੱਖ ਲੱਖ ਮੁਬਾਰਕਾਂ। ਧੰਨਵਾਦ।
ਕਿਹੜਾ ਸਕੂਲ ਹੈ?
Government Girls Senior Secondary School, Fatehgarh Churian.
ਕੀ ਨਾਂ ਤੁਹਾਡਾ?
ਅਰਸ਼ਦੀਪ ਕੌਰ।
ਕਿਹੜੀ ਕਲਾਸ ਸੀ?
ਪਲੱਸ 2।
Mehakpreet Kaur. Gurpreet Kaur, plus 2 medical. Republic Day ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
Name Rajwinder Kaur, plus 2 C class. Republic Day ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ।
ਅਭਿਸ਼ੇਕ ਸ਼ਰਮਾ।
ਕਿਹੜੀ class?
10th।
School?
Government Senior Secondary School Boys, Fatehgarh Churian.
ਕਿਹੜੀ ਪਰਫਾਰਮੈਂਸ ਸੀ?
ਆਪਾਂ ਇੱਕ ਸੋਲੋ ਡਾਂਸ ਕੀਤਾ, ਸਾਨੂੰ ਬੜਾ ਮਜ਼ਾ ਆਇਆ 26 ਜਨਵਰੀ ਤੇ। ਇਹ ਸਾਡੇ ਮੈਮ ਨੇ ਜਿਨ੍ਹਾਂ ਨੇ ਸਾਡੀ ਤਿਆਰੀ ਕਰਵਾਈ, ਤਮੰਨਾ ma'am, Jasvir ma'am. Thank you ma'am ਤੁਹਾਡਾ ਬਹੁਤ ਬਹੁਤ ਸਾਨੂੰ ਤਿਆਰੀ ਕਰਵਾਉਣ ਵਾਸਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਐਤਕੀਂ 26 ਜਨਵਰੀ ਦੇ ਉੱਤੇ ਸਾਡੇ ਇੱਥੇ ਫਤਿਹਗੜ ਚੂੜੀਆਂ ਦਾਣਾ ਮੰਡੀ 'ਚ ਬਹੁਤ ਵਧੀਆ ਸਮਾਗਮ ਹੋਇਆ, ਜਿਸ ਵਿੱਚ ਕਿ ਵੱਖ-ਵੱਖ ਬੱਚਿਆਂ ਨੇ ਬੜੀ ਵਧੀਆ ਪੇਸ਼ਕਾਰੀ ਕੀਤੀ। ਬਹੁਤ ਆਨੰਦ ਆਇਆ ਉਹਨਾਂ ਨੂੰ ਸੁਣਨ ਦਾ। ਇੱਥੇ ਜਿੱਥੇ ਬੱਚਿਆਂ ਨੂੰ ਆਪਣੇ ਦੇਸ਼ ਬਾਰੇ, ਉੱਥੋਂ ਦੇ ਕਾਨੂੰਨਾਂ ਬਾਰੇ, ਦੇਸ਼ ਦੇ ਗਣਤੰਤਰ ਦਿਵਸ ਬਾਰੇ ਜਾਣਕਾਰੀ ਮਿਲਦੀ ਹੈ, ਨਾਲ ਹੀ ਉਹਨਾਂ ਨੂੰ ਇਹ ਵੀ ਪਤਾ ਲੱਗਦਾ ਹੈ ਕਿ ਸਾਡੇ 'ਚ ਕੌਨਫੀਡੈਂਸ ਕਿਸ ਤਰ੍ਹਾਂ ਆਉਣਾ ਹੈ ਇੱਥੇ ਬੋਲਣ ਦਾ, ਇੱਥੇ ਪਰਫਾਰਮ ਕਰਨ ਦਾ। ਬਹੁਤ ਮਜ਼ਾ ਆਇਆ ਜੀ, ਵਧਾਈਆਂ ਜੀ ਸਾਰਿਆਂ ਨੂੰ, ਧੰਨਵਾਦ।
ਸਾਰਿਆਂ ਨੂੰ ਗਣਤੰਤਰ ਦਿਵਸ ਦੀ ਬਹੁਤ ਬਹੁਤ ਵਧਾਈ ਹੋਵੇ ਜੀ, ਧੰਨਵਾਦ ਜੀ।
ਮੇਰਾ ਨਾਮ ਮਹਿਕ ਆ। ਅਸੀਂ ਅੱਜ 26 ਜਨਵਰੀ ਮਨਾਉਣ ਆਏ ਸੀ ਤੇ ਸਾਨੂੰ ਬਹੁਤ ਵਧੀਆ ਲੱਗਾ। ਸਾਡੇ ਸਰ ਨੇ ਵੀ ਸਾਨੂੰ ਬਹੁਤ ਸਪੋਰਟ ਕੀਤਾ, ਸਕੂਲ ਵੀ ਸਾਨੂੰ ਬਹੁਤ ਸਪੋਰਟ ਕੀਤਾ ਸਾਰਿਆਂ ਨੇ। ਸਾਨੂੰ ਬੜਾ ਵਧੀਆ ਲੱਗਾ ਅੱਜ ਡਾਂਸ ਕਰਕੇ ਤੇ ਹੋਰ ਅੱਜ ਬੜੀ ਖੁਸ਼ੀ ਹੁੰਦੀ ਹੈ ਕਿ ਸਾਨੂੰ ਇੰਨਾ ਵਧੀਆ ਗਾਈਡ ਕੀਤਾ ਗਿਆ ਤੇ ਅਸੀਂ ਇੱਥੇ ਪਹੁੰਚੇ ਆ ਕਿ ਸਾਨੂੰ ਮਿਲਿਆ ਮੌਕਾ ਕਿ ਇੱਥੇ ਡਾਂਸ ਕਰਨ ਦਾ। ਸਾਡੇ ਸਰ ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਫਤਿਹਗੜ੍ਹ ਚੂੜੀਆਂ ਕੰਨਿਆ ਸੀਨੀਅਰ ਸੈਕੰਡਰੀ ਸਕੂਲ।
ਕਿਹੜਾ ਸਕੂਲ? ਹਾਂ ਬੱਚੇ, ਕੀ ਕਹਿੰਦੇ ਆ?
ਮੇਰਾ ਨਾਮ ਸ਼ਹਿਨਾਜ਼ਪ੍ਰੀਤ ਕੌਰ ਹੈ। ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਹਾਂ। ਅੱਜ ਅਸੀਂ ਇੱਥੇ 26 ਜਨਵਰੀ ਦੇ ਸੰਬੰਧ ਵਿੱਚ ਪ੍ਰੋਗਰਾਮ ਕਰਨ ਆਏ ਹਾਂ। ਸਾਨੂੰ ਡਾਂਸ ਕਰਕੇ ਬਹੁਤ ਵਧੀਆ ਲੱਗਿਆ। ਸਾਡੇ ਟੀਚਰਸ ਨੇ ਸਾਨੂੰ ਬਹੁਤ ਵਧੀਆ ਗਾਈਡ ਕੀਤਾ ਤੇ ਅੱਗੇ ਵੀ ਇਹੀ ਅਰਦਾਸ ਕਰਦੇ ਕਿ ਸਾਨੂੰ ਹਰ ਵਾਰੀ ਇਹ ਮੌਕਾ ਮਿਲਦਾ ਰਹੇ।
ਮੇਰਾ ਨਾਮ ਰੁਪਿੰਦਰ ਕੌਰ, ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਹਾਂ ਤੇ ਸਾਡੇ ਸਕੂਲ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਆਪਾਂ ਇੱਥੇ ਪਰਫਾਰਮ ਕੀਤਾ, ਸਾਨੂੰ ਬਹੁਤ ਵਧੀਆ ਲੱਗਾ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਸੁਖਦੇਵ ਆ। ਮੈਂ DP government ਕੰਨਿਆ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਚੂੜੀਆਂ ਵਿਖੇ ਬਤੌਰ DP ਉੱਥੇ ਨੌਕਰੀ ਕਰਦਾ ਤੇ ਅੱਜ ਅਸੀਂ ਬੱਚਿਆਂ ਨੂੰ ਲੈ ਕੇ ਆਏ ਆ। ਮੇਰੇ ਨਾਲ ਸਰ ਸੁਖਵਿੰਦਰ ਸਿੰਘ, ਅਮਰਵੀਰ ਸਿੰਘ ਆ ਤੇ ਅਸੀਂ ਬੱਚਿਆਂ ਨੂੰ ਲੈ ਕੇ ਆਏ ਆ 26 ਜਨਵਰੀ ਦਾ ਪ੍ਰੋਗਰਾਮ ਪੇਸ਼ ਕਰਨ ਵਾਸਤੇ। ਬੱਚਿਆਂ ਨੂੰ ਬਹੁਤ ਖੁਸ਼ੀ ਆ ਤੇ ਸਾਨੂੰ ਵੀ ਬੜੀ ਖੁਸ਼ੀ ਆ ਗਣਤੰਤਰਤਾ ਦਿਵਸ ਮਨਾ ਕੇ। ਤੇ ਅਸੀਂ ਸਾਰੀ ਕੁੱਲ ਕਾਇਨਾਤ ਨੂੰ ਅੱਜ 26 ਜਨਵਰੀ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਵਧਾਈਆਂ ਦਿੰਦੇ ਹਾਂ ਜੀ।
ਮੈਂ ਅਮਰਵੀਰ ਸਿੰਘ, Government Girl Senior Secondary School ਫਤਿਹਗੜ ਚੂੜੀਆਂ। ਸਾਨੂੰ ਮਾਣ ਆ ਆਪਣੇ ਪ੍ਰਿੰਸੀਪਲ ਮੈਡਮ ਅਨੀਤਾ ਅਰੋੜਾ ਜੀ ਤੇ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅਸੀਂ ਬੱਚਿਆਂ ਦੀਆਂ ਟੀਮਾਂ ਲੈ ਕੇ ਆਏ ਹਾਂ, ਕੋਰੀਓਗ੍ਰਾਫੀ ਤੇ ਭੰਗੜਾ ਲੈ ਕੇ ਆਏ ਆ ਤੇ ਬਹੁਤ ਵਧੀਆ ਬੱਚਿਆਂ ਪਰਫਾਰਮੈਂਸ ਦਿੱਤੀ ਆ ਤੇ ਸਾਰੇ ਆਡੀਅੰਸ ਵੀ ਜਿਹੜੇ ਆ ਉਹ ਵੀ ਬਹੁਤ ਖੁਸ਼ ਨੇ ਵੇਖ ਕੇ ਤੇ ਪਰਮਾਤਮਾ ਇਸੇ ਤਰ੍ਹਾਂ ਹੀ ਸਾਡੇ ਸਕੂਲ ਦੀ ਚੜ੍ਹਦੀ ਕਲਾ ਰੱਖੇ।
ਹਾਂਜੀ ਜੀ, ਕਿੱਥੋਂ ਹੋ ਤੁਸੀਂ?
ਅਸੀਂ ਸੈਂਟ ਫਰਾਂਸਿਸ ਕਨਵੈਂਟ ਸਕੂਲ ਫਤਿਹਗੜ ਚੂੜੀਆਂ ਦੀ ਬੈਂਡ ਟੀਮ ਆ। ਅੱਜ ਅਸੀਂ ਦਾਣਾ ਮੰਡੀ ਵਿੱਚ ਆਏ ਆ ਰਿਪਬਲਿਕ ਡੇ ਨੂੰ ਮਨਾਉਣ ਵਾਸਤੇ ਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਆ ਤੇ ਸਾਨੂੰ ਇੱਥੇ ਪਰਫਾਰਮ ਕਰਕੇ ਬਹੁਤ ਵਧੀਆ ਲੱਗਿਆ। Thank you.
ਤੇ ਆਪਾਂ ਅੱਜ ਸੇਂਟ ਫਰਾਂਸਿਸ ਗਵਰਨਮੈਂਟ ਸਕੂਲ ਵੱਲੋਂ ਆਏ ਇੱਥੇ। ਅੱਜ ਆਪਾਂ ਆਪਣਾ ਬੈਂਡ ਦਾ ਥੋੜ੍ਹਾ ਜਿਹਾ ਕੀਤਾ, ਸ਼ੋਅ ਜਿਹਾ ਕੀਤਾ ਤੇ ਸਾਨੂੰ ਬੜਾ ਵਧੀਆ ਲੱਗਾ ਵੀ ਇੱਥੇ ਸਾਨੂੰ ਸ਼ੀਲਡ ਮਿਲੀ ਹੈ।
ਹਾਂ, ਤਾਂ ਤੁਹਾਡੇ ਬੈਂਡ ਦੇ ਸ਼ੋਅ ਨੂੰ ਵਧੀਆ ਦੇਖ ਕੇ ਤੁਹਾਨੂੰ ਪ੍ਰਾਈਜ਼ ਟਰੋਫੀ ਮਿਲੀ?
ਹਾਂਜੀ, ਜ਼ਰੂਰ ਮਿਲੀ ਹੈ ਜੀ।
ਕਿਸ ਤਰ੍ਹਾਂ ਲੱਗ ਰਿਹਾ?
ਬੜਾ ਅੱਛਾ ਲੱਗਦਾ ਪਿਆ।
ਅੱਜ ਇੱਥੇ ਜੋ ਸਮਾਗਮ ਕਰਾਇਆ ਜਾ ਰਿਹਾ ਹੈ ਰਿਪਬਲਿਕ ਡੇ ਦਾ, ਜਿਹਦੇ ਵਿੱਚ ਸੈਂਟ ਫਰਾਂਸਿਸ ਕਨਵੈਂਟ ਸਕੂਲ ਦੇ ਬੱਚਿਆਂ ਨੇ ਬੈਂਡ ਦੀ ਪਰਫਾਰਮੈਂਸ ਕੀਤੀ ਆ ਔਰ ਸਾਰੇ ਹੀ ਇੱਥੇ ਸਟਾਫ ਵੱਲੋਂ ਬਹੁਤ ਜ਼ਿਆਦਾ ਐਪਰੀਸੀਏਸ਼ਨ ਮਿਲੀ ਹੈ ਵੀ ਸਕੂਲ ਨੇ ਬਹੁਤ ਵਧੀਆ ਪਰਫਾਰਮ ਕੀਤਾ ਔਰ ਸੈਂਟ ਫਰਾਂਸਿਸ ਕਨਵੈਂਟ ਸਕੂਲ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ।
ਸਭ ਤੋਂ ਪਹਿਲਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਆਪਣੇ 76ਵੇਂ ਗਣਤੰਤਰ ਦਿਵਸ ਦੀਆਂ ਮੁਬਾਰਕਾਂ ਦਿੰਦਾ ਸਾਰਿਆਂ ਨੂੰ। ਤੇ ਅੱਜ ਆਪਾਂ ਇੱਥੇ ਦਾਣਾ ਮੰਡੀ ਵਿਖੇ ਜੋ ਪ੍ਰੋਗਰਾਮ ਰੱਖਿਆ ਗਿਆ ਹੈ, ਸਕੂਲ ਬੈਂਡ ਟੀਮ ਲੈ ਕੇ ਪਹੁੰਚੇ ਹਾਂ ਤੇ ਬਹੁਤ ਵਧੀਆ ਜੋ ਵੀ ਮੈਨੇਜਮੈਂਟ ਨੇ ਵਧੀਆ ਪ੍ਰਬੰਧ ਕੀਤੇ ਆ ਤੇ ਸਾਰਿਆਂ ਨੂੰ ਲਾਸਟ ਤੇ ਬਹੁਤ ਬਹੁਤ ਵਧਾਈਆਂ।
Saint Francis Senior Secondary School ਘਨੀਏ ਕੇ ਬਾਂਗਰ ਤੋਂ ਆਏ ਹਾਂ ਜੀ। ਸੋ ਸਾਰਿਆਂ ਵੱਲੋਂ ਸਾਡੀ ਜਿਹੜੀ ਪਰਫਾਰਮੈਂਸ ਸੀਗੀ, ਬਹੁਤ ਪਸੰਦ ਕੀਤੀ ਗਈ ਆ। ਸਪੈਸ਼ਲੀ ਫਰੋਮ ਦਾ ਜਿਹੜੇ ਜਰਨਲਿਸਟ ਨੇ, ਉਹਨਾਂ ਬਹੁਤ ਐਪਰੀਸ਼ੀਏਟ ਕੀਤਾ ਸਾਨੂੰ। ਤੋ ਸਾਰੇ ਜਿੰਨੇ ਵੀ ਸਰਕਾਰੀ ਮੁਲਾਜ਼ਮ ਨੇ, ਸਪੈਸ਼ਲੀ ਜਿਹੜੇ ਮੈਡਮ SDM ਨੇ, ਉਹਨਾਂ ਨੇ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ ਵਾ। ਸਪੈਸ਼ਲੀ ਜਿਹੜਾ ਸਾਨੂੰ ਇਨਾਮ ਵੀ ਉਹਨਾਂ ਨੇ ਦਿੱਤਾ ਵਾ ਕੈਸ਼ ਦੇ ਰੂਪ ਵਿੱਚ, ਤੇ ਬਹੁਤ ਧੰਨਵਾਦੀ ਅਸੀਂ। ਤੇ ਅਸੀਂ ਪੂਰੇ ਭਾਰਤ ਨੂੰ ਆਪਣੇ school Saint Francis Senior Secondary School ਘਨੀਏ ਕੇ ਬਾਂਗਰ ਵੱਲੋਂ ਲੱਖ ਲੱਖ ਮੁਬਾਰਕਾਂ ਦੇਣੇ ਜੀ ਇਸ ਰਿਪਬਲਿਕ ਡੇ ਮੌਕੇ। ਸੋ ਮੇਰੇ ਵਿਦਿਆਰਥੀਆਂ ਵੱਲੋਂ ਜਿਹੜੀ ਪਰਫਾਰਮੈਂਸ ਕੀਤੀ ਗਈ ਹੈ, ਮੈਂ ਸਭ ਨੂੰ ਕਹਿੰਦਾ ਕਿ ਇਹੋ ਜਿਹੀਆਂ ਪਰਫਾਰਮੈਂਸ ਹਰ ਸਾਲ ਹੋਣੀਆਂ ਚਾਹੀਦੀਆਂ, ਤਾਂ ਜੋ ਬੱਚਿਆਂ ਦੇ ਵਿੱਚ ਭਾਰਤ ਦੀ ਆਜ਼ਾਦੀ ਅਤੇ ਭਾਰਤ ਦਾ ਗਣਤੰਤਰ ਕਿਵੇਂ ਬਣਿਆ ਸੀਗਾ, ਉਸ ਬਾਰੇ ਪਤਾ ਲੱਗ ਸਕੇ, ਤਾਂ ਜੋ ਵਿਦਿਆਰਥੀ ਜਿਹੜੇ ਭਟਕੇ ਹੋਏ ਨੇ ਉਹਨਾਂ ਨੂੰ ਸਿੱਧੇ ਰਾਹ ਪਾਇਆ ਜਾ ਸਕੇ। ਕਿਉਂਕਿ ਪੰਜਾਬ ਅਤੇ ਭਾਰਤ ਦੇ ਵਿੱਚ ਜਿਹੜੇ ਅਜੋਕੇ ਮਾਹੌਲ ਦੇ ਵਿੱਚ ਬਹੁਤ ਸਾਰੇ ਵਿਦਿਆਰਥੀ ਜਿਹੜੇ ਨੇ ਉਹ ਗਲਤ ਕੰਮ ਵਾਲੇ ਪਾਸੇ, ਸਪੈਸ਼ਲੀ ਇਨ ਦਾ ਜਿਹੜੇ ਨਸ਼ੇ ਕਰ ਰਹੇ ਨੇ ਬੱਚੇ ਜਾਂ ਜਿਹੜੇ ਵਿਦੇਸ਼ਾਂ ਵਾਲੇ ਪਾਸੇ ਜਾ ਰਹੇ ਨੇ, ਉਹਨਾਂ ਨੂੰ ਆਪਣੇ ਦੇਸ਼ ਦੇ ਬਾਰੇ, ਆਪਣੇ ਦੇਸ਼ ਦੇ ਆਜ਼ਾਦੀ ਲਈ ਜਿਹੜੇ ਸ਼ਹੀਦ ਹੋਏ ਜਿਹੜੇ ਨੌਜਵਾਨ ਨੇ, ਉਹਨਾਂ ਦਾ ਇਤਿਹਾਸ ਜਿਹੜਾ ਉਹ ਪਤਾ ਲੱਗ ਸਕੇ। ਅਜਿਹੇ ਹੀ ਮੌਕੇ ਪੰਜਾਬ ਸਰਕਾਰ ਨੂੰ ਜਿਹੜੇ ਉਹ ਲਿਆਉਣੇ ਚਾਹੀਦੇ ਨੇ, ਤਾਂ ਜੋ ਹਰੇਕ ਵਿਦਿਆਰਥੀ ਜਿਹੜਾ ਵਾ ਅਜਿਹੀਆਂ ਅਜਿਹੀਆਂ ਜਿਹੜੀਆਂ ਪ੍ਰਾਪਤੀਆਂ ਉਹ ਕਰ ਸਕੇ, ਤਾਂ ਜੋ ਸਾਡਾ ਜਿੰਨਾ ਵੀ ਯੂਥ ਆ ਉਹ ਇਹਨਾਂ ਤੋਂ ਇੰਸਪਾਇਰ ਹੋ ਸਕੇ। ਜਿੰਨੇ ਵੀ ਆਪਣੇ ਯੰਗਸਟਰ ਨੇ ਜਿਹੜੇ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਬਹੁਤ ਸ਼ਹੀਦੀਆਂ ਕੀਤੀਆਂ, ਅੱਜ ਦਾ ਨੌਜਵਾਨ ਉਹ ਸ਼ਹੀਦੀਆਂ ਜਿਹੜਾ ਭੁੱਲ ਚੁੱਕਾ ਹੈ।
ਇਹ ਸਨ ਜੀ ਘੜੀਆਂ ਕੇ ਬਾਂਗਰ ਸੈਂਟ ਫਰਾਂਸਿਸ ਕਨਵੈਂਟ ਸਕੂਲ ਦੇ ਵਿਦਿਆਰਥੀ ਤੇ ਟੀਚਰਸ, ਜਿਨ੍ਹਾਂ ਨੇ ਇੱਥੇ ਅੱਜ ਇੱਕ ਦੇਸ਼ ਭਗਤੀ ਨੂੰ ਲੈ ਕੇ, ਸ਼ਹੀਦ ਭਗਤ ਸਿੰਘ ਨੂੰ ਲੈ ਕੇ ਇੱਕ ਪਰਫਾਰਮੈਂਸ ਜੋ ਦਾਣਾ ਮੰਡੀ ਵਿਖੇ ਸਰਕਾਰੀ ਸਮਾਗਮ ਕਰਵਾਇਆ ਗਿਆ ਸੀ 26 ਜਨਵਰੀ ਮੌਕੇ, ਉੱਥੇ ਕੀਤੇ ਗਏ। ਬੱਚੇ ਵੀ ਮੌਜੂਦ ਨੇ। ਹਾਂਜੀ, ਕਿਸ ਤਰ੍ਹਾਂ ਦਾ ਲੱਗਾ ਜੀ ਸ਼ਹੀਦ ਭਗਤ ਸਿੰਘ ਬਣ ਕੇ?
ਬਹੁਤ ਵਧੀਆ ਹੈ।
ਬਹੁਤ ਵਧੀਆ ਪਰਫਾਰਮੈਂਸ ਸੀ। ਕਿਸ ਵੱਲੋਂ ਇਹ ਤਿਆਰੀ ਕਰਾਈ ਗਈ?
ਰਣਜੀਤ ਸਰ ਵੱਲੋਂ, ਆਪਣੇ ਸਰ ਨੇ, ਰਿਸਪੈਕਟਡ ਸਰ, ਇਹਨਾਂ ਨੇ ਸਾਨੂੰ ਬਹੁਤ ਵਧੀਆ ਕਰਾਇਆ।
ਹਾਂਜੀ, ਬਹੁਤ ਵਧੀਆ ਕਰਾਇਆ ਸਰ ਨੇ ਸਾਨੂੰ।
ਸਹੀ ਮਾਇਨੇ 'ਚ ਅੰਗਰੇਜ਼ ਲੱਗ ਰਹੇ ਹੋ।
Thank you sir.
ਕਿਸ ਤਰ੍ਹਾਂ ਲੱਗਾ?
ਬਹੁਤ ਵਧੀਆ ਲੱਗਾ ਸਰ। ਪਹਿਲਾਂ ਵੀ ਆਪਾਂ ਇਸ ਤਰ੍ਹਾਂ ਦੀਆਂ ਸਕਿੱਟਾਂ ਸਕੂਲੇ ਪਰਫਾਰਮ ਕੀਤੀਆਂ, ਐਤਕੀ ਸਾਡਾ ਫਸਟ ਟਾਈਮ ਹੈ ਵੀ ਆਪਾਂ ਹਨਾ ਇਹਨਾਂ ਨੇ ਸਾਨੂੰ ਇਨਵਾਈਟ ਕੀਤਾ ਇੱਥੇ।
ਸਕੂਲ ਤੋਂ ਬਾਹਰ ਜਿਹੜੀ
ਹਾਂਜੀ, ਸਕੂਲ ਤੋਂ ਬਾਹਰ ਵੀ ਬਹੁਤ ਵਧੀਆ ਲੱਗਾ ਸਰ।
ਬਹੁਤ ਵਧੀਆ ਲੱਗਾ ਸਾਰਾ। ਰਣਜੀਤ ਸਰ ਬਹੁਤ ਵਧੀਆ, ਚੰਗੇ ਬੜੇ ਤੇ ਸਰ ਰਾਹੁਲ ਗੋਰਾ ਇਹਨੂੰ ਆਂਦੇ ਤੇ ਸਾਡੇ ਸਾਰੇ ਸਕੂਲ ਵਿੱਚ ਇਹ ਬੜਾ ਵਧੀਆ, ਹਰ ਅੰਗਰੇਜ਼ ਦੀ ਸਕਿੱਟ ਵਿੱਚ ਇਹ ਮੁੰਡਾ ਹੀ ਕਰਦਾ ਜੀ।
ਹਾਂਜੀ ਬੱਚੇ, ਕੀ ਨਾਂ ਤੁਹਾਡਾ?
ਸਰ, ਹਰਸਿਮਰਨ ਕੌਰ ਸਾਡਾ ਨਾਮ।
ਕਿਹੜਾ ਸਕੂਲ?
ਗਰਲਜ਼ ਸਕੂਲ ਫਤਿਹਗੜ ਚੂੜੀਆਂ।
ਕਾਹਦੀ ਪਰਫਾਰਮੈਂਸ ਸੀ ਅੱਜ ਇੱਥੇ ਦਾਣਾ ਮੰਡੀ?
ਸਰ, ਬੈਂਡ ਦੀ ਟੀਮ ਦੀ।
ਕਿਸ ਤਰ੍ਹਾਂ ਲੱਗਾ?
ਸਰ, ਬਹੁਤ ਵਧੀਆ ਲੱਗਾ।
ਕਿਸ ਤਰ੍ਹਾਂ ਦੀ ਪਰਫਾਰਮੈਂਸ ਰਹੀ?
ਸਰ, ਵਧੀਆ ਰਹੀ। ਅਨਮੋਲ ਬਹੁਤ ਸਰ, ਬਹੁਤ ਵਧੀਆ ਰਹੀ ਹੈ।
ਕਿਸ ਤਰ੍ਹਾਂ ਦਾ ਮਾਹੌਲ ਰਿਹਾ?
ਸਰ, ਬਹੁਤ ਵਧੀਆ ਮਾਹੌਲ ਲੱਗਾ।
ਕਿਸ ਨੇ ਤਿਆਰੀ ਕਰਾਈ?
ਸਰ, ਵਧੀਆ ਤਿਆਰੀ ਹੋਈ ਸਾਡੀ।
ਕਿਹੜੇ ਸਰ ਨੇ ਕਰਾਈ?
ਇਹ ਡੀਪੀ ਮੈਮ ਨੇ ਕਰਵਾਈ।
DP ma'am.
ਪ੍ਰੀਤ ਸਿੰਘ ਆ ਮੈਂ। ਅਸੀਂ ਇੱਥੇ 26 ਜਨਵਰੀ ਦੇ ਮੌਕੇ ਇੱਥੇ ਭੰਗੜਾ ਡਾਂਸ ਕਰਨ ਆਏ ਅਤੇ ਬਹੁਤ ਵਧੀਆ ਲੱਗਾ ਸਾਨੂੰ, ਤੇ ਸਾਨੂੰ ਸਾਡੀਆਂ ਮੈਡਮਾਂ ਨੇ ਬਹੁਤ ਵਧੀਆ ਪ੍ਰੈਕਟਿਸ ਕਰਵਾਈ ਆ ਤੇ ਸਾਡੀ ਐਨਸੀਸੀ ਦੀ ਵੀ ਉਹ ਪਰੇਡ ਆਈ ਹੋਈ ਤੇ ਬਹੁਤ ਵਧੀਆ ਲੱਗਾ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ 26 ਜਨਵਰੀ ਦੀਆਂ ਲੱਖ ਲੱਖ ਵਧਾਈਆਂ।
ਸਾਰਿਆਂ ਨੂੰ 26 ਜਨਵਰੀ ਤੇ ਲੱਖ ਲੱਖ ਵਧਾਈਆਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ 26 ਜਨਵਰੀ ਦੇ ਲੱਖ ਲੱਖ ਵਧਾਈਆਂ।